ਜੇਪੀ ਭਗਤ ਜੀ ਨੂੰ ਮੰਚ 'ਤੇ ਆਉਣ ਦਾ ਸੱਦਾ ਦਿੰਦੀ ਹਾਂ ਤੇ ਨਾਲ ਹੀ ਗੁਜ਼ਾਰਿਸ਼ ਕਰਦੀ ਹਾਂ ਕਿ ਅੱਜ ਦੇ ਵਿਸ਼ੇ ਦੇ ਵਿੱਚ ਰਹਿੰਦਿਆਂ ਹੋਇਆਂ ਔਰ ਟਾਈਮ ਨੂੰ ਨਜ਼ਾਕਤ ਦੇ ਵਿੱਚ ਰੱਖਦੇ ਹੋਇਆਂ ਆਪਣੀ ਗੱਲ ਜਿਹੜੀ ਆ ਉਹ ਸਾਰੇ ਸਾਥੀਆਂ ਦੇ ਸਾਹਮਣੇ ਰੱਖਣ। ਜੇਪੀ ਭਗਤ ਜੀ, ਪ੍ਰਧਾਨ ਬੀਐਸਪੀ ਜੀ।
ਸਾਡੇ ਵਿੱਚ ਭੀਮ ਆਰਮੀ ਤੋਂ ਦੀਦਾਰ ਸਿੰਘ ਜੀ ਪਠਾਨਕੋਟ ਤੋਂ, ਪਵਨ ਭਾਜੀ ਪਠਾਨਕੋਟ ਤੋਂ, ਰਵੀ ਸਰੰਗਲ ਜੀ ਗੁਰਦਾਸਪੁਰ ਤੋਂ, ਅਜੇ ਕੁਮਾਰ ਕਾਦੀਆਂ, ਆਕਾਸ਼ ਕੁਮਾਰ ਗੁਰਦਾਸਪੁਰ ਤੋਂ, ਮਾਸਟਰ ਰਛਪਾਲ ਜੀ ਪਹੁੰਚ ਚੁੱਕੇ ਨੇ। ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਗੁਰਦਾਸਪੁਰ ਦੇ ਅੰਦਰ doctor BR. Ambedkar mission Gurdaspur, Buddh Vihar committee ਅਤੇ ਉਹਨਾਂ ਦੇ ਪ੍ਰਬੰਧਕ ਸਾਥੀਆਂ ਵੱਲੋਂ ਮਹਾਤਮਾ ਬੁੱਧ ਦੇ ਲਾਈਫ ਟਾਈਮ ਔਰ ਵਿਜੇ ਦਸ਼ਮੀ, ਜਿਹੜਾ ਕਿ ਅਹਿਮ ਦਿਨ ਹੁਣ ਮਨਾਇਆ ਜਾਂਦਾ ਸੀਗਾ, ਉਹਦੇ ਸਬੰਧ ਵਿੱਚ ਅੱਜ ਗੁਰਦਾਸਪੁਰ 'ਚ ਵਿਜੇ ਦਸ਼ਮੀ ਮਨਾਈ ਜਾ ਰਹੀ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧੇ। ਅਸ਼ੋਕਾ ਦੀ ਗ੍ਰੇਟ, ਮੌਰਿਆ ਵੰਸ਼, ਬੜਾ ਲੰਬਾ ਚੌੜਾ ਇਤਿਹਾਸ ਹੈ। ਥੋੜ੍ਹੇ ਜਿਹੇ ਸਮੇਂ ਦੇ ਅੰਦਰ ਇਹਨੂੰ ਆਪਾਂ ਕਿੰਨਾ ਵੀ ਬਰੀਫ ਕਰੀਏ, ਮੁੱਖ ਘਟਨਾਵਾਂ ਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ। ਸੋ ਸਾਥੀਓ, ਜਿੰਨਾ ਕੁ ਸਮਾਂ ਮਿਲਿਆ, ਉਹਦੇ ਨਾਲ ਇੱਕ ਇੱਕ ਲਾਈਨ ਜਿਹੜੀ ਹੈ ਮੈਂ ਟੱਚ ਕਰਦਾ ਹੋਇਆ ਤੁਹਾਨੂੰ ਇਤਿਹਾਸ ਨਾਲ ਥੋੜ੍ਹਾ ਜੋੜਨ ਦੀ ਕੋਸ਼ਿਸ਼ ਕਰਾਂਗਾ ਕਿ ਮੌਰਿਆ ਵੰਸ਼ 10 ਆਪਣੇ ਰੂਲਰ ਹੋਏ ਨੇ, ਅਸ਼ੋਕਾ ਦੀ ਗ੍ਰੇਟ ਔਰ ਲਾਸਟ ਬ੍ਰਿਹਦਰਥ, 10ਵਾਂ ਰਾਜਾ ਬ੍ਰਿਹਦਰਥ। ਇਹਨੂੰ ਭਾਰਤੀ ਇਤਿਹਾਸ ਦੇ ਅੰਦਰ ਗੋਲਡਨ ਪੀਰੀਅਡ ਕਿਹਾ ਜਾਂਦਾ।
ਸੋਨੇ ਦੀ ਚਿੜੀਆ ਦਾ ਯੁੱਗ ਕਿਹਾ ਜਾਂਦਾ। ਸੋਨੇ ਦੀ ਚਿੜੀਆ ਇਸ ਕਰਕੇ ਕਿਹਾ ਜਾਂਦਾ ਕਿ ਇੱਕ ਖੁਸ਼ਹਾਲ ਸਟੇਟ ਸੀਗੀ, ਹਰ ਤਰ੍ਹਾਂ ਦਾ ਪ੍ਰਬੰਧ ਬਹੁਤ ਅੱਛਾ ਸੀਗਾ, ਸਿੱਖਿਆ, ਸਿਹਤ, ਰੁਜ਼ਗਾਰ ਔਰ ਟਾਊਨਿੰਗ ਪਲੈਨਿੰਗ ਦਾ ਬਹੁਤ ਅੱਛਾ ਪ੍ਰਬੰਧ ਸੀਗਾ, ਜੋ ਇਤਿਹਾਸ ਅਸੀਂ ਪੜ੍ਹਦੇ ਹਾਂ। ਇਤਿਹਾਸ ਦੇ ਉੱਤੇ ਖੋਜਣ ਦੇ ਉੱਤੋਂ ਜਿੰਨੇ ਵੀ ਮੋਨੂਮੈਂਟਸ, ਇਤਿਹਾਸਕ ਤੱਥ ਮਿਲ ਰਹੇ ਨੇ, ਇਨਕੁਆਇਰੀਆਂ ਵੀ ਚੱਲੀਆਂ, ਵੱਡੇ ਵੱਡੇ ਮੰਦਰ, ਉਹਨਾਂ ਦੇ ਅੰਦਰ ਜਿਹੜਾ ਹੈ ਉਹ ਬੁੱਧ ਦਾ ਹੀ ਇਤਿਹਾਸ ਛੁਪਿਆ ਪਿਆ ਹੈ। ਔਰ ਸਮੇਂ-ਸਮੇਂ ਸਿਰ ਉਹ ਉਜਾਗਰ ਵੀ ਹੋਇਆ, ਸਬੂਤ ਵੀ ਹਿਸਟੋਰੀਅਨਾਂ ਨੇ ਪੇਸ਼ ਕੀਤੇ, ਪਰ ਮਨ ਮਰਜ਼ੀਆਂ ਚੱਲੀਆਂ, ਦਿਲ ਦੀਆਂ ਇੱਛਾਵਾਂ ਚੱਲੀਆਂ, ਬਹੁਤਾਤ ਦਾ ਫੈਸਲਾ ਥੋਪਿਆ ਗਿਆ। ਅੱਜ ਉਸ ਸਿਖਰ ਦੇ ਉੱਤੇ ਵਿੱਦਿਆ ਸੀਗੀ। ਹਿਊਨ ਸਾਂਗ ਚਾਈਨਾ ਦਾ ਯਾਤਰੀ ਦਾ ਇੱਥੇ ਆਉਣਾ ਔਰ ਵਿੱਦਿਆ ਹਾਸਲ ਕਰਨ ਵਾਸਤੇ ਉਸ ਟਾਈਮ ਵੀ ਭਾਰਤ ਦੇ ਅੰਦਰ ਤਕਸਲਾ, ਨਲੰਦਾ ਔਰ ਛੇ ਯੂਨੀਵਰਸਿਟੀਆਂ ਸੀ, ਜਿਨ੍ਹਾਂ ਤੋਂ ਵਿਦੇਸ਼ਾਂ ਤੋਂ ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਸੀਗੇ। ਜਿਸ ਤਰ੍ਹਾਂ ਅੱਜ ਅਮਰੀਕਾ, ਯੂਰਪ ਔਰ ਆਸਟ੍ਰੇਲੀਆ, ਕੈਨੇਡਾ ਔਰ ਬਾਹਰਲੇ ਦੇਸ਼ਾਂ ਨੂੰ ਭਾਰਤ ਦੇ ਬੱਚਿਆਂ ਨੇ ਰੁਖ ਕੀਤਾ ਹੋਇਆ, ਉਸ ਸਮੇਂ ਬਾਹਰ ਦੇ ਬੱਚੇ ਭਾਰਤ ਦੇ ਅੰਦਰ ਨਲੰਦਾ, ਤਕਸਲਾ, ਛੇ ਯੂਨੀਵਰਸਿਟੀਆਂ ਹੋਰ, ਜਿਨ੍ਹਾਂ ਨੂੰ ਤਹਿਸ ਨਹਿਸ ਕੀਤਾ ਗਿਆ, ਅੱਗਾਂ ਲਾ ਕੇ ਸਾੜਿਆ ਗਿਆ। ਅਸੀਂ ਬੁੱਧਇਜ਼ਮ ਦੀ ਗੱਲ ਕਰਦੇ ਹਾਂ। ਬੁੱਧਇਜ਼ਮ ਸਿਖਰ ਤੇ ਸੀ, ਬੁੱਧਇਜ਼ਮ ਸਿਖਰ ਤੇ ਸੀ, ਬੁੱਧ ਦਾ ਰਾਜ ਸੀ ਔਰ 84,000 ਸਤੂਪ, ਬੁੱਧ ਸਤੂਪ, ਜਿਹੜੇ ਪੂਰੇ ਵਰਲਡ ਦੇ ਵਿੱਚ ਅਸ਼ੋਕਾ ਦੀ ਗ੍ਰੇਟ ਨੇ ਬੁੱਧਇਜ਼ਮ ਨੂੰ ਫੈਲਾਉਣ ਵਾਸਤੇ ਲਗਾਏ ਸੀਗੇ। ਭਾਰਤ ਦੇ ਅੰਦਰ ਵੀ ਉਹਨਾਂ ਸਪੂਤਾਂ ਦਾ ਇਤਿਹਾਸ ਜਿਹੜਾ ਆ, ਉਹ ਨਜ਼ਰ ਆਉਂਦਾ। ਮੱਧਿਆ ਪ੍ਰਦੇਸ਼ ਔਰ ਬਹੁਤ ਸਾਰੇ ਮੋਨੂਮੈਂਟਸ ਮਹਾਰਾਸ਼ਟਰ ਦੇ ਅੰਦਰ, ਮੋਹਨਜੋਦੜੋ ਜਾਂ ਹੋਰ ਸਾਰੀਆਂ ਕੇਵ ਜਿਨ੍ਹਾਂ ਦਾ ਜ਼ਿਕਰ ਕੀਤਾ ਜਾਂਦਾ, ਉੱਥੇ ਸਾਰੇ ਦੇ ਸਾਰੇ ਬੁੱਧ ਦੇ ਹੀ ਮਤਲਬ ਸਬੂਤ ਜਿਹੜੇ ਆ ਮਿਲਦੇ ਆ ਕਿ ਉਹ ਉਹਨਾਂ ਦਾ ਰਾਜ ਸੀਗਾ। ਇੱਥੇ ਮੈਂ ਵਿਸ਼ੇਸ਼ ਤੌਰ ਤੇ ਗੱਲ ਕਰਨੀ ਚਾਹਾਂਗਾ ਕਿ ਬੁੱਧਇਜ਼ਮ ਦੇ ਹੁੰਦਿਆਂ ਉਹਦੇ ਇੱਕ ਜਰਨੈਲ ਮਨੂਵਾਦੀ ਸੋਚ ਵਾਲੇ ਨੇ, ਬ੍ਰਿਹਦਰਥ ਦਾ ਰਾਜ ਰਾਤੋਂ ਰਾਤ ਕਤਲ ਕਰਕੇ ਇਹ ਰਾਜ ਪਲਟਿਆ ਔਰ ਉਸ ਤੋਂ ਬਾਅਦ ਸਾਰੀਆਂ ਯੂਨੀਵਰਸਿਟੀਆਂ ਔਰ ਬੁੱਧ ਦੇ ਅਨੁਯਾਈਆਂ ਨੂੰ ਕਤਲ ਕੀਤਾ ਗਿਆ। ਸੋ ਸਾਥੀਓ, ਅਸੀਂ ਇਹ ਗੱਲ ਬੜੀ ਵਿਸਥਾਰ ਨਾਲ ਕਹਿੰਦੇ ਆ ਕਿ ਆਪਾਂ ਬੁੱਧਇਜ਼ਮ ਵੱਲ ਵਧੀਏ। ਮੈਂ ਵੀ ਦਾਅਵੇ ਨਾਲ ਕਹਿਣਾ ਕਿ ਵਧਣਾ ਚਾਹੀਦਾ। ਜਦ ਤੱਕ ਇਹਨੂੰ ਸਿਕਿਉਰ ਕਰਨ ਲਈ ਕੋਈ ਤਾਕਤ ਨਹੀਂ ਹੋਏਗੀ ਤੇ ਆਪਾਂ ਇਹਨੂੰ ਸਿਕਿਉਰ ਨਹੀਂ ਕਰ ਸਕਾਂਗੇ। ਇਸ ਕਰਕੇ ਰਾਜਨੀਤਿਕ ਸੱਤਾ ਤੁਹਾਡੇ ਹੱਥ ਵਿੱਚ ਹੋਣੀ ਜ਼ਰੂਰੀ ਆ। ਸਾਥੀਓ, ਰਾਜਨੀਤੀ ਤੋਂ ਸੱਤਾ ਤੋਂ ਬਿਨਾ ਤੁਸੀਂ ਕਿਤੇ ਵੀ ਕਾਮਯਾਬ ਨਹੀਂ ਹੋ ਸਕਦੇ। ਹੁਣੇ ਬਰਨਿੰਗ ਇਸ਼ੂਜ਼ ਮੈਂ ਉਹ ਥੋੜ੍ਹਾ ਜਿਹਾ ਟੱਚ ਦੇਣਾ ਚਾਹਾਂਗਾ। ਬੰਗਲਾਦੇਸ਼ ਸਾਡੇ ਨਾਲ ਲੱਗਦਾ, ਨੇਪਾਲ ਸਾਡੇ ਨਾਲ ਲੱਗਦਾ, J&K union territory, Ladakh ਸਾਡੇ ਹੀ ਦੇਸ਼ ਦਾ ਅਹਿਮ ਹਿੱਸਾ, ਅੱਜ ਉੱਥੇ ਵੀ। ਔਰ ਭਾਰਤ ਦੇ ਅੰਦਰ ਸਾਡੀ ਇੱਕ ਇੱਧਰਲੇ ਪਾਸੇ ਸਟੇਟ ਹੈ ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਔਰ ਘਰਾਂ ਨੂੰ ਅੱਗਾਂ ਲਾਣੀਆਂ ਆਮ ਗੱਲ ਹੋ ਗਈ ਹੈ। ਇਹ ਕੇਰਲਾ ਦੇ ਨਾਲ ਸਟੇਟ ਲੱਗਦੀ ਹੈ ਅਸਮ। ਸਾਥੀਓ, ਜੇ ਅਸੀਂ ਇਸ ਗੱਲ ਨੂੰ ਬਰੀਕੀ ਨਾਲ ਨਹੀਂ ਸਮਝਿਆ ਤੇ ਪੰਜਾਬ ਦੇ ਅੰਦਰ ਵੀ ਵੱਡਾ ਸ਼ਿੱਦਤ ਹੋਣੋਂ ਬਚਾਅ ਨਹੀਂ ਹੋ ਸਕਦਾ। ਜਿਹੜੀਆਂ ਕਦੀ ਤੁਸੀਂ ਘਟਨਾਵਾਂ ਦਾ ਜ਼ਿਕਰ ਨਹੀਂ ਸੁਣਿਆ ਕਿ ਪੰਜਾਬ ਦੇ ਅੰਦਰ ਇਹ ਘਟਨਾ ਘਟੀਆਂ ਨੇ। ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨਾ, ਫਿਲੌਰ ਦੇ ਅੰਦਰ ਬਾਬਾ ਸਾਹਿਬ ਦੇ ਸਤਿਗੁਰ ਰਵਿਦਾਸ ਦੇ ਮੰਦਿਰ ਦੀਆਂ ਨੀਹਾਂ ਨੂੰ ਉਖਾੜਨਾ, ਸਾਡੇ ਗੁਰਦਾਸਪੁਰ ਸ਼ਹਿਰ ਦੇ ਅੰਦਰ, ਬਟਾਲਾ ਦੇ ਅੰਦਰ ਸਤਿਗੁਰ ਕਬੀਰ ਸਾਹਿਬ ਦੇ ਮੰਦਿਰ ਨੂੰ ਉਖਾੜਨਾ ਸਰਕਾਰੀ ਤੌਰ ਤੇ, ਬਿਆਨਪੁਰ ਦੇ ਵਿੱਚ ਸਤਿਗੁਰ ਰਵਿਦਾਸ ਦੇ ਮੰਦਿਰ ਨੂੰ ਕਬਜ਼ਾ ਕਰਨਾ, ਜਿੱਥੇ ਕਿ ਨਿਸ਼ਾਨ ਸਾਹਿਬ ਝੁਲਦਾ ਜਾਂ ਰਸੋਈ ਘਰ ਤਿਆਰ ਕੀਤਾ ਜਾਂਦਾ। ਸਾਥੀਓ, ਬਹੁਤ ਕੁਝ ਅਹਿਮ ਹੋ ਗਿਆ। ਇਹਨਾਂ ਸਾਰੀਆਂ ਗੱਲਾਂ ਨੂੰ ਸਮਝਦੇ ਹੋਏ ਜਿਹੜੀ ਮਾਸਟਰ ਰਛਪਾਲ ਜੀ ਨੇ ਇੱਕ ਗੱਲ ਕੀਤੀ ਹੈ, ਕੀ ਅਸੀਂ ਉਹਦੇ ਉੱਤੇ ਗੌਰ ਕਰਦੇ ਹਾਂ ਜਾਂ ਅਸੀਂ ਆਪਣਾ ਹੀ ਨਿੱਜੀ ਫਾਇਦਾ ਸੋਚਦੇ ਹਾਂ? ਮੇਰੇ ਬੱਚਿਆਂ ਦੀ ਬਦਲੀ ਦੂਰ ਨਾ ਹੋ ਜਾਏ, ਮੇਰੇ ਭਰਾ ਦੀ ਬਦਲੀ ਦੂਰ ਨਾ ਹੋ ਜਾਏ। ਸਾਥੀਓ, ਮੈਂ ਦਾਅਵੇ ਨਾਲ ਕਹਿਣਾ, ਮੇਰੀ ਮੈਡਮ ਨੇ ਬੁਆਏਜ਼ ਸਕੂਲ ਦੇ ਵਿੱਚ 13 ਸਾਲ ਸਰਵਿਸ ਕੀਤੀ ਹੈ। ਮੈਂ ਬਾਮਸੇਫ ਵਿੱਚ ਵੀ ਰਿਹਾ, ਬੈਂਕ ਫੈਡਰੇਸ਼ਨ ਦਾ ਪ੍ਰਧਾਨ ਰਿਹਾ ਔਰ ਉਸ ਰਿਟਾਇਰ ਹੋਣ ਤੋਂ ਬਾਅਦ ਲਗਾਤਾਰ ਬੀਐਸਪੀ ਦਾ ਮੈਂ ਅੱਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ। ਸਾਥੀਓ, ਡਰ ਖੱਲੜੀ ਵਿੱਚ ਨਹੀਂ, ਮੌਤ ਤੋਂ ਕੀ ਡਰਨਾ, ਜੇ ਜੂਝਣਾ ਆਪਣੇ ਹੱਕਾਂ ਵਾਸਤੇ, ਜੇ ਲੜਾਈ ਲੜਨੀ ਆਪਣੇ ਹੱਕਾਂ ਵਾਸਤੇ, ਇਸ ਲੜਾਈ ਨੂੰ ਔਖੇ ਨਾ ਬਣਾਓ, ਸਹਿਲ ਬਣਾਓ। ਸਾਥੀਓ, ਤੁਹਾਡੇ ਹੱਥ ਬਾਬਾ ਸਾਹਿਬ ਨੇ ਇੱਕ ਵੋਟ ਦਿੱਤੀ। 1000 ਕਿੱਲੇ ਵਾਲਾ, 1000 ਕਿੱਲੇ ਵਾਲਾ ਜ਼ਮੀਂਦਾਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਪੰਜਾਬ ਦਾ ਚੀਫ ਮਿਨਿਸਟਰ, ਉਹਦੀ ਵੋਟ ਤੇ ਮੇਰੇ ਮਜ਼ਦੂਰ ਭਰਾ ਦੀ, ਲੈਂਡਲੈਸ ਦੀ, ਰੇਹੜੀ ਵਾਲੇ ਦੀ, ਕੰਮ ਕਰਨ ਵਾਲੇ ਦੀ ਇੱਕ ਬਰਾਬਰ ਵੈਲਿਊ ਹੈ। ਤੇ ਜੇ ਅਸੀਂ ਇਸ ਕੀਮਤ ਨੂੰ ਵੀ ਸਮਝਦੇ ਹੋਏ ਅਣਗੌਲਿਆ ਕਰਦੇ ਹਾਂ, 78 ਸਾਲ ਆਪਾਂ ਦੂਜਿਆਂ ਨੂੰ ਤਾਕਤ ਦਿੰਦੇ ਰਹੇ ਹਾਂ ਤੇ ਆਸਾਂ ਆਪਾਂ ਬੀਐਸਪੀ ਤੋਂ ਭਾਲਦੇ ਹਾਂ ਕਿ ਬੀਐਸਪੀ ਲੜਾਈ ਨਹੀਂ ਲੜਦੀ। ਓਏ ਉਹਨੂੰ ਕੀ ਦੇਣ ਆ ਸਾਡੀ ਪੰਜਾਬ ਦੀ, ਸਾਡੇ ਗੁਰਦਾਸਪੁਰ ਦੀ? ਕੋਈ ਐਮਐਲਏ ਜਿੱਤਿਆ ਇੱਥੋਂ? ਕੋਈ ਐਮਪੀ ਜਿੱਤਿਆ ਇੱਥੋਂ? ਤੇ ਇਹਨਾਂ ਦੀ ਗਿਣਤੀ ਪਤਾ ਕਰ ਲਓ, ਜੋ ਸਰਕਾਰੀ ਅੰਕੜੇ ਆ, 32.96 ਪੁਆਇੰਟ ਪੰਜਾਬ ਦੇ ਅੰਦਰ ਆ। ਇਹ 1921 ਦਾ ਡਾਟਾ, ਕਿੰਨਾ ਚਿਰ ਹੋ ਗਿਆ? ਤੇ ਹੁਣ ਇਹ ਸਾਥੀਓ ਘੱਟੋ ਘੱਟ ਮੋਰ ਦੈਨ 36%, 34 ਐਮਐਲਏ ਨੇ। ਤੁਹਾਡੇ ਉੱਤੇ ਕਿਤੇ ਜ਼ਿਆਦਤੀ ਹੁੰਦੀ ਹੈ, ਸੀਟਾਂ ਜੱਜਾਂ ਦੀਆਂ ਨਿਕਲਦੀਆਂ ਨੇ, ਟੀਚਰਾਂ ਦੀਆਂ ਨਿਕਲਦੀਆਂ ਨੇ, ਵਕੀਲਾਂ ਦੀਆਂ ਨਿਕਲਦੀਆਂ ਨੇ, ਇੰਜੀਨੀਅਰ ਦੀਆਂ ਨਿਕਲਦੀਆਂ ਨੇ। ਕੀ ਇਹ ਜਿੱਥੇ ਇਨਸਾਫ ਨਹੀਂ ਮਿਲਦਾ? ਅਜੇ ਕੁਝ ਦਿਨ ਪਹਿਲਾਂ ਅਧਿਆਪਕ ਯੂਨੀਅਨ ਨੇ ਪੂਨਾ ਪੈਕਟ ਦੇ ਉੱਤੇ ਇੱਕ ਪ੍ਰੋਗਰਾਮ ਰਖਾਇਆ। ਉਹਦੇ ਵਿੱਚ ਐਕਸਪਰਟਸ ਨੇ ਇੱਕ ਡਿਸਪਲੇ ਕਰਕੇ ਇਹ ਗੱਲ ਦੱਸੀ ਕਿ 15 ਪੋਸਟਾਂ ਦਾ ਗੁਰਦਾਸਪੁਰ ਵੱਲੋਂ, ਗੁਰਦਾਸਪੁਰ ਐਜੂਕੇਸ਼ਨ ਡੀਓ ਵੱਲੋਂ, ਆਫਿਸ ਵੱਲੋਂ ਰਿਜ਼ਰਵੇਸ਼ਨ ਬਣਦੀ 15 ਦਾ ਘਪਲਾ ਕੀਤਾ ਗਿਆ, 15 ਨੂੰ ਨਹੀਂ ਦਿੱਤੀ ਗਈ। ਸਾਥੀਓ, ਕਿਹਨਾਂ ਦੀ ਕਮਜ਼ੋਰੀ ਹੈ? ਕੀ ਸਾਡਾ ਕੋਈ ਬੰਦਾ, ਕੋਈ ਆਫੀਸਰ, ਕੋਈ ਇਹੋ ਜਿਹਾ ਐਕਸਪਰਟ ਹੈ ਜਿਹੜਾ ਇਹਨਾਂ ਚੀਜ਼ਾਂ ਨੂੰ ਵਾਚ ਕਰਦਾ? ਕੀ ਮਹਿਕਮੇ ਨੇ ਸਹੀ ਢੰਗ ਨਾਲ ਰਿਜ਼ਰਵੇਸ਼ਨ ਦਾ ਕੋਟਾ, ਰੋਸਟਰ ਸਿਸਟਮ ਜਾਂ ਹੋਰ ਵੀ ਜਿਹੜੇ ਟਾਈਮ ਟੂ ਟਾਈਮ ਰਿਜ਼ਰਵੇਸ਼ਨ ਦੇ ਵਾਸਤੇ ਪੈਰਾਮੀਟਰ ਰੱਖੇ ਆ, ਉਹਨੂੰ ਸਹੀ ਢੰਗ ਨਾਲ ਲਾਗੂ ਕੀਤਾ? ਇਹਨਾਂ ਸਾਰੀਆਂ ਚੀਜ਼ਾਂ ਨੂੰ ਵਾਚਣ ਵਾਸਤੇ ਸਾਥੀਓ, ਸਾਡੇ ਕੋਲ ਕੋਈ ਪੈਰਾਮੀਟਰ ਨਹੀਂ। ਸਾਥੀਓ, ਟਾਈਮ ਦੀ ਗੁੰਜਾਇਸ਼ ਨਾ ਹੋਣ ਕਰਕੇ ਮੈਂ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਦਾ ਹੋਇਆ ਇਸ ਗੱਲ ਦਾ ਆਹਵਾਨ ਕਰਨਾ ਕਿ ਆਪਾਂ ਵਾਰ-ਵਾਰ ਨਹੀਂ ਆਉਣਾ।
ਆਪਾਂ 20 ਅਕਤੂਬਰ ਨੂੰ 68 ਦੇ ਹੋ ਜਾਣਾ। ਇਸੇ ਤਰ੍ਹਾਂ ਜਿਨ੍ਹਾਂ ਸਾਡੇ ਸਾਥੀਆਂ ਨੇ ਸਰਵਿਸ ਕੀਤੀ ਆ, ਉਹ ਇਹ ਦਿਲ ਵਿੱਚੋਂ ਭੁਲੇਖਾ ਕੱਢ ਦੇਣ ਕਿ ਮੇਰੀ ਲਿਆਕਤ ਕਰਕੇ ਮਿਲੀ ਆ ਜਾਂ ਮੇਰਾ ਬੜਾ ਇੰਟੈਲੀਜੈਂਟ ਸੀਗਾ, ਇਸ ਕਰਕੇ ਨਹੀਂ ਮਿਲੀ। ਇਹ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਪੂਨਾ ਪੈਕਟ ਦੇ ਕਰਕੇ, ਐਕਟ ਕਰ ਲਾਗੂ ਹੋਣ ਕਰਕੇ ਮਿਲੀ ਆ। ਇਸ ਦੁਖਾਂਤ ਜਿਨ੍ਹਾਂ ਨੇ ਐਮਐਲਏ ਦੀਆਂ ਸੀਟਾਂ ਮਿਲਦੀਆਂ ਨੇ, ਉਹ ਵੀ ਰਿਜ਼ਰਵੇਸ਼ਨ ਕੋਟੇ ਕਰਕੇ ਮਿਲਦੀਆਂ ਨੇ। ਦੋਹਰੀ ਨਾਗਰਿਕਤਾ ਦਾ ਹੱਕ ਤਾਂ ਗਾਂਧੀ ਜੀ ਨੇ ਖੋਹ ਲਿਆ, ਜਿਹੜਾ ਅੱਜ ਵੀ 2 ਅਕਤੂਬਰ ਆ। ਤੁਸੀਂ ਦੇਖੋ, ਬਾਬਾ ਸਾਹਿਬ ਦਾ ਬੁੱਤ ਲੱਗਾ ਹੋਏ ਤਕਲੀਫ ਹੁੰਦੀ ਆ। ਕਿਹੜਾ ਸ਼ਹਿਰ ਆ, ਨਜ਼ਰ ਮਾਰਿਓ, ਜਿੱਥੇ ਗਾਂਧੀ ਚੌਂਕ ਨਹੀਂ ਹੈਗਾ? ਲੇਕਿਨ ਬਾਬਾ ਸਾਹਿਬ ਦੇ ਬੁੱਤਾਂ ਨੂੰ ਤੋੜਨ ਦਾ ਬੜਾ ਉਪਰਾਲਾ ਕੀਤਾ ਜਾਂਦਾ। ਸੋ ਸਾਥੀਓ, ਵਿਚਾਰ ਨਾ ਮਰਨ ਦਿਓ। ਆਪਾਂ ਮਰ ਜਾਣਾ, ਅਸੀਂ ਸਾਰਿਆਂ ਤੁਰ ਜਾਣਾ। ਜੇ ਵਿਚਾਰ ਮਰ ਗਏ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਸਾਨੂੰ ਹਾਰ ਪਾ ਕੇ ਸਨਮਾਨਿਤ ਨਹੀਂ ਕਰੇਗੀ। ਸਾਡੀ ਫੋਟੋ ਉੱਥੇ ਲਾ ਕੇ, ਛਿੱਤਰ ਪੈਰੋਂ ਲਾ ਕੇ ਠਾਹ ਠਾਹ ਸਿਰ ਵਿੱਚ ਮਾਰੇਗੀ ਕਿ ਤੁਹਾਡੇ ਹੁੰਦਿਆਂ ਸਭ ਕੁਝ ਖੁੱਸਿਆ, ਸਭ ਕੁਝ ਉਜੜਿਆ ਤੇ ਤੁਸੀਂ ਕਿੱਥੇ ਸੀ? ਜਵਾਬ ਦਿਓ। ਸੋ ਇਹਨਾਂ ਸ਼ਬਦਾਂ ਦੇ ਨਾਲ, ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਰੁੱਖਾ ਤੇ ਦਿਲ ਨੂੰ ਟੁੰਮਾ ਅੱਖਰ ਸ਼ਬਦ ਮੇਰੇ ਕੋਲ ਨਿਕਲ ਗਿਆ ਹੋਏ, ਇਹ ਸਮਝ ਕੇ ਕਿ ਸਮਾਜ ਦਾ ਹਿੱਤ ਸਭ ਤੋਂ ਉੱਪਰ ਹੈ, ਜੇ ਉਹਦੇ ਲਈ ਕੋਈ ਮਾੜੀ ਗੱਲ ਵੀ ਤੁਹਾਡੇ ਜ਼ਮੀਰਾਂ ਨੂੰ ਜਗਾਉਣ ਵਾਸਤੇ, ਇਸ ਅਣਖ ਨੂੰ ਜਗਾਉਣ ਵਾਸਤੇ ਜੇ ਹਲੂਣ ਦਿੱਤੀ ਗਈ ਹੈ ਤੇ ਮਾਫ ਕਰ ਦੇਣਾ। ਸਾਥੀਓ, ਪਾਣੀ ਨੇ ਵੀ ਕਸਰ ਨਹੀਂ ਛੱਡੀ, ਹੜ੍ਹਾਂ ਨੇ ਵੀ। ਇਹ ਕੋਈ ਨੈਚੁਰਲ ਨਹੀਂ ਸੀ, ਇਹ ਮੈਨ ਮੇਡ ਹੜ੍ਹ ਕ੍ਰੀਏਟ ਕੀਤੇ ਗਏ। ਬਸਪਾ ਨੇ ਸੱਤ-ਅੱਠ ਗੱਡੀਆਂ ਆਪਣੇ ਗਰੀਬ ਭਰਾਵਾਂ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਭੇਜੀਆਂ, ਰਾਸ਼ਨ ਦੀਆਂ, ਤਰਪਾਲਾਂ ਦੀਆਂ, ਪਾਣੀ ਦੀਆਂ, ਉਹ ਸਾਰੀਆਂ ਜੋ ਹੋ ਸਕਦੀਆਂ ਉਹ ਅਸੀਂ ਡਿਸਟ੍ਰੀਬਿਊਟ ਕੀਤੀਆਂ। ਸੋ ਭਾਈ, ਜੈ ਭੀਮ! ਖੁੱਲ੍ਹ ਕੇ ਨਾਅਰਾ ਬੋਲੀਏ ਇੱਕ ਵਾਰ, ਜੈ ਭੀਮ, ਜੈ ਭੀਮ, ਨਮੋ ਬੁੱਧਾਇ।